ਮੈਨੂੰ ਬੜੀ ਹੈਰਾਨੀ ਆ ਕਿ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ ਮੇਰੇ ਜੰਮੂ ਕਸ਼ਮੀਰ ਧਿਆਨ ਬਾਰੇ ਮੈਂ ਜੰਮੂ ਗਿਆ ਸੀ ਕਿ ਸਮਾਜ ਦੇ ਸਵਾਗਤ ਵਿੱਚ ਨਿੱਜੀ ਸਵਾਗਤ ਦੇ ਵਿੱਚ ਪਰ ਉੱਥੇ ਸਿੱਖ ਭਾਈਚਾਰੇ ਦੇ ਸੰਗ ਕੁਝ ਸਾਨੂੰ ਮਿਲੇ ਜਿਨ੍ਹਾਂ ਨੇ ਕਿਹਾ ਕਿ ਅਸੀਂ ਇਕੱਠੇ ਹੋ ਕੇ ਇਸ ਵਾਰੀ ਸਾਰਾ ਭਾਈਚਾਰਾ ਇਕੱਠਾ ਨਰਿੰਦਰ ਰਾਣੀ ਦੀ ਮਦਦ ਕਰ ਰਹੀ ਨੇ ਕਿਉਂਕਿ ਕਾਂਗਰਸ ਦਾ ਜਿਹੜਾ ਉਮੀਦਵਾਰ ਆ ਉਹਨੇ ਸਿੱਖ ਭਾਈਚਾਰੇ ਬਾਰੇ ਕੁਝ ਗਲਤ ਆਪ ਸ਼ਬਦ ਬੋਲੇ ਸੀ ਤੇ ਸਾਰਾ ਭਾਈਚਾਰਾ ਇਹ ਖਾਸ ਤੌਰ ਤੇ ਬਲਵਿੰਦਰ ਹੈਪੀ ਜੀ ਦੇ ਦਫ਼ਤਰ ਮੈਂ ਗਿਆ ਏ ਮਤਲਬ ਆਜ਼ਾਦ ਚੋਂ ਲੜਦਾ ਰਿਹਾ ਪਿੱਛੇ ਜਿੱਤਿਆ ਵੀ ਸੀ ਇੱਕ ਵਾਰ ਤੇ ਹੁਣ ਵੀ ਚੋਂ ਲੜ ਰਿਹਾ ਸੀ ਯਾਦ ਤੌਰ ਤੇ ਤੇ ਇਹਨੇ ਇਸ ਕਰਕੇ ਵਾਪਸ ਲੈ ਲੇ ਕਾਗਜ਼ ਵੀ ਮੈਂ ਸਾਰਾ ਭਾਈਚਾਰਾ ਇਕੱਠਾ ਹੁਣ ਜੇ ਭਾਈਚਾਰਾ ਇਕੱਠਾ ਤੇ ਇਹਨੂੰ ਐਪਰੀਸ਼ੀਏਟ ਕਰਨੇ ਬਣਦਾ ਮੈਂ ਥੋੜੋ ਕਹਿ ਸਕਦਾ ਵੀ ਤੁਸੀਂ ਇਕੱਠੇ ਕਿਉਂ ਹੋ ਰਹੇ ਹੋ ਪਰ ਹੁਣ ਇਹਨਾਂ ਨੂੰ ਦਰਦ ਹੋ ਰਿਹਾ ਸਾਡੇ ਮਿੱਤਰਾਂ ਨੂੰ ਵੀ ਇਹਨਾਂ ਨੂੰ ਕੋਈ ਸਿੱਖ ਬੁਲਾਉਂਦਾ ਨਹੀਂ ਤੇ ਜੇ ਸਿੱਖ ਭਾਈਦਾਰੇ ਨੇ ਮਾਨ ਸਰਕਾਰ ਲਈ ਮੈਨੂੰ ਉੱਥੇ ਚਾਹ ਭਲਾਤੀ ਦਫਤਰ ਚ ਕਿਸੇ ਆਪ ਦੇ ਨਿੱਜੀ ਦਫਤਰ ਦੇ ਵਿੱਚ ਕੋਈ ਚੋਣ ਰੈਲੀ ਤੇ ਬੀਜੇਪੀ ਦੇ ਨਾਮ ਹੈ ਗਿਆ ਹੁਣੇ ਕਹਿੰਦੇ ਜੀ ਸਟਾਰ ਪ੍ਰਚਾਰ ਕਹਿੰਦੇ ਨਹੀਂ ਪਤਾ ਸਟਾਰ ਪ੍ਰਚਾਰ ਕਾਹਨੋਂ ਹੁੰਦਾ ਸਟਾਰ ਪ੍ਰਚਾਰ ਕਾਦੀ ਕੀ ਮੈਂ ਲਿਸਟਾਂ ਜਾਂਦੀਆਂ ਨੇ ਇਹ ਮਤਲਬ ਕਿਸੇ ਦੇ ਦਫ਼ਤਰ ਦੇ ਵਿੱਚ ਜੇ ਦੂਜੀ ਪਾਰਟੀ ਦਾ ਕੋਈ ਟੰਡਾ ਲੱਗਿਆ ਸੀ ਬੈਨਰ ਲੱਗਿਆ ਸੀ ਤੇ ਮੈਂ ਉਹ ਉਤਾਰ ਥੋੜਾ ਸਾਦਾ ਸੀ ਚਾਹ ਪਿਲਾਉਣ ਲੱਗਾ ਉੱਥੇ ਪ੍ਰੈਸ ਵਾਲੇ ਆ ਗਏ ਤੇ ਪ੍ਰੈਸ ਵਾਲੇ ਨੇ ਕੁਦਰਤੀ ਤੌਰ ਤੇ ਮਜੂਦਾ ਅੰਲਾਤਾ ਬਾਰੇ ਪੁੱਛਣਾ ਹੁੰਦਾ ਔਰ ਮੈਂ ਬੜਾ ਬਲਕੇ ਸਪਸ਼ਟ ਵੀ ਕਿਹਾ ਕਿ ਜੇਰਾ ਭਾਰਤੀ ਜਨਤਾ ਪਾਰਟੀ ਦੇ ਵਿਧੇ ਜੇ ਅਚੇਨ ਕੁਮਾਰ ਬਰਗਿਆ ਨੂੰ ਅੰਦਰ ਕੀਤਾ ਕਰਤਾਰ ਪ੍ਰਸਾਦ ਦਾ ਲਾਂਗਾ ਖੁੱਲਿਆ ਬਰੇਕਿਸਟ ਕਾਤ ਹੋਈਆ ਚੰਗੇ ਕੰਮ ਵੀ ਹੋਏ ਨੇ ਪਰ ਅਜੇ ਸਾਡੇ ਬੰਦੀ ਸਿੰਘਾਂ ਦੀ ਰਿਹਾਈ ਦਾ ਮਾਮਲਾ ਲਟਕ ਰਿਹਾ ਕਿਸਾਨਾਂ ਦੇ ਮਾਮਲੇ ਲਟਕ ਰਹੇ ਨੇ ਭਾਈ ਰਾਜਵਾਨਾ ਦੀ ਫਾਸੀ ਦੀ ਸਜ਼ਾ ਨੂੰ ਉਮਰਕਾਰ ਵੀ ਤਵੀਰ ਕਰਨ ਦੀ ਗੱਲ ਜਗਤਾਰ ਸਿੰਘ ਹਾਰੇ ਬਰਗੇ ਸਿੰਘਾਂ ਦੀ ਰਿਹਾਈ ਦੇ ਮਸਲੇ ਲਟਕ ਰਹੇ ਨੇ ਇਹ ਗੱਲਾਂ ਵੀ ਮੈਂ ਵਰਕੇ ਕੀਤੀਆਂ ਪਰ ਕਾਂਗਰਸ ਨੂੰ ਵੀ ਅਸੀਂ ਭੁਲਾ ਨਹੀਂ ਸਕਦੇ ਉਹਦੇ ਪਾਪ ਜਿਹੜੇ ਕੀਤੇ ਆ ਕਾਂਗਰਸਾਂ ਜਿਹੜਾ ਕਤਲੇਆਮ ਕੀਤਾ ਸਾਡੇ ਸਿੰਘਾਂ ਦਾ ਔਰ 1984 ਦੇ ਵੀ ਜੋ ਭਾਰਤੀ ਫੌਜ ਦਾ ਹਮਲਾ ਸ੍ਰੀ ਅਕਾਲ ਤਖਤ ਸਾਹਿਬ ਤੇ ਹੋਇਆ ਸਿੰਘਾਂ ਦਾ ਲਹੂ ਲਹਾਨ ਕੀਤਾ ਸਿੱਖਾਂ ਦੀ ਕਾਤਲ ਜਮਾਤ ਨੂੰ ਵੀ ਅਸੀਂ ਕਦੇ ਭੁਲਾ ਨਹੀਂ ਸਕਦੇ ਤੇ ਜਿਸ ਤਰ੍ਹਾਂ ਸਿੱਖ ਭਾਈਚਾਰੇ ਦੇ ਬਾਰੇ ਬਾਰੇ ਕਾਂਗਰਸੀ ਉਮੀਦਵਾਰ ਨੇ ਬੋਲਿਆ ਤੇ ਉਹਦੇ ਵਿਰੋਧ ਦੇ ਵਿੱਚ ਸਿੱਖ ਭਾਈਚਾਰਾ ਇਕੱਠਾ ਹੋਇਆ ਤਾਂ ਉਹਦੀ ਮੈਂ ਪ੍ਰਸ਼ੰਸਾ ਕੀਤੀ ਆ ਇਹ ਤਾਂ ਵੱਧ ਦਾ ਕੋਈ ਨਾ ਤਾਂ ਬੀਜੇਪੀ ਦੀ ਚੋਣ ਰੈਲੀ ਜਿਹੀ ਹੈ ਨਾ ਤਾਂ ਬੀਜੇਪੀ ਨਾਲ ਹਰਾਂ ਕੇ ਤੋਂ ਲੜਦਾ ਕੋਈ ਪ੍ਰੋਗਰਾਮ ਤੇ ਇਸ ਗੱਲ ਨੂੰ ਬਾਤ ਦਾ ਬਤੰਗਰ ਬਣਾਉਣਾ ਖਾਂਦੇ ਦੀ ਦਾੜੀ ਹਿਲਣ ਵਾਲੀ ਗੱਲ ਆ ਮੈਨੂੰ ਬੜੀ ਹੈਰਾਨੀ ਆ ਕਿ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ ਮੇਰੇ ਜੰਮੂ ਕਸ਼ਮੀਰ ਧਾਨ ਬਾਰੇ ਮੈਂ ਜੰਮੂ ਗਿਆ ਸੀ ਕਿ ਸਮਾਜ ਦੇ ਸਵਾਗਤ ਦੇ ਵਿੱਚ ਨਿੱਜੀ ਸਵਾਗਤ ਦੇ ਵਿੱਚ ਪਰ ਉੱਥੇ ਸਿੱਖ ਭਾਈਚਾਰੇ ਦੇ ਸੰਗ ਕੁਝ ਸਾਨੂੰ ਮਿਲੇ ਜਿਨ੍ਹਾਂ ਨੇ ਕਿਹਾ ਕਿ ਅਸੀਂ ਇਕੱਠੇ ਹੋ ਕੇ ਇਸ ਵਾਰੀ ਸਾਰਾ ਭਾਈਚਾਰਾ ਇਕੱਠਾ ਨਰਿੰਦਰ ਰਾਏ ਦੀ ਮਦਦ ਕਰ ਰਹੀ ਸੀ ਕਿਉਂਕਿ ਕਾਂਗਰਸ ਦਾ ਜਿਹੜਾ ਉਮੀਦਵਾਰ ਆ ਉਹਨੇ ਸਿੱਖ ਭਾਈਚਾਰੇ ਬਾਰੇ ਕੁਝ ਗਲਤ ਆਪ ਸ਼ਬਦ ਬੋਲੇ ਸੀ ਤੇ ਸਾਰਾ ਭਾਈਚਾਰਾ ਇਹ ਖਾਸ ਤੌਰ ਤੇ ਬਲਵਿੰਦਰ ਹੈਪੀ ਜੀ ਦੇ ਦਫ਼ਤਰ ਮੈਂ ਗਿਆ ਇਹ ਮਤਲਬ ਆਜ਼ਾਦ ਚੋਣ ਲੜਦਾ ਰਿਹਾ ਪਿੱਛੇ ਜਿੱਤਿਆ ਵੀ ਸੀ ਇੱਕ ਵਾਰ ਤੇ ਹੁਣ ਵੀ ਚੋਣ ਲੜ ਰਿਹਾ ਸੀ ਯਾਦ ਤੌਰ ਤੇ ਤੇ ਨੇ ਇਸ ਕਰਕੇ ਵਾਪਸ ਲੈ ਲੇ ਕਾਗਜ਼ ਵੀ ਮੈਂ ਸਾਰਾ ਭਾਈਚਾਰਾ ਇਕੱਠਾ ਹੁਣ ਜੇ ਭਾਈਚਾਰਾ ਇਕੱਠਾ ਤੇ ਇਹਨੂੰ ਐਪਰੀਸ਼ੀਏਟ ਕਰਨੇ ਬਣਦਾ ਮੈਂ ਥੋੜੋ ਕਹਿ ਸਕਦਾ ਵੀ ਤੁਸੀਂ ਇਕੱਠੇ ਕਿਉਂ ਹੋ ਰਹੇ ਹੋ ਪਰ ਹੁਣ ਇਹਨਾਂ ਨੂੰ ਦਰਦ ਹੋ ਰਿਹਾ ਸਾਡੇ ਮਿੱਤਰਾਂ ਨੂੰ ਵੀ ਇਹਨਾਂ ਨੂੰ ਕੋਈ ਸਿੱਖ ਬੁਲਾਉਂਦਾ ਨਹੀਂ ਤੇ ਜੇ ਸਿੱਖ ਭਾਈਚਾਰੇ ਨੇ ਮਾਨ ਸਰਕਾਰ ਲਈ ਮੈਨੂੰ ਉੱਥੇ ਚਾਹ ਭਲਾਤੀ ਦਫ਼ਤਰ ਤੇ ਕਿਸੇ ਆਪ ਦੇ ਨਿੱਜੀ ਦਫ਼ਤਰ ਦੇ ਵਿੱਚ ਕੋਈ ਚੋਣ ਰੈਲੀ ਤੇ ਬੀਜੇਪੀ ਦੇ ਨਾਮ ਹੈ ਗਿਆ ਉਹਨੇ ਕਹਿੰਦਾ ਜੀ ਸਟਾਰ ਪ੍ਰਚਾਰ ਕਰਨਾ ਉਹ ਨਹੀਂ ਪਤਾ ਸਟਾਰ ਪ੍ਰਚਾਰ ਕਰਕੇ ਕੌਣ ਹੁੰਦਾ ਸਟਾਰ ਪ੍ਰਚਾਰਕਾਂ ਦੀ ਕੀ ਮਿਸਟਾਂ ਜਾਂਦੀਆਂ ਨੇ ਤੇ ਮਤਲਬ ਕਿਸੇ ਦੇ ਦਫ਼ਤਰ ਦੇ ਵਿੱਚ ਜੇ ਦੂਜੀ ਪਾਰਟੀ ਦਾ ਕੋਈ ਟੰਡਾ ਲੱਗਿਆ ਸੀ ਬੈਨਰ ਲੱਗਿਆ ਸੀ ਤੇ ਮੈਂ ਉਹ ਉਤਾਰ ਥੋੜਾ ਸਾਦਾ ਸੀ ਚਾਹ ਪਿਲਾਉਣ ਲੱਗਾ ਉੱਥੇ ਪ੍ਰੈਸ ਵਾਲੇ ਆ ਗਏ ਤੇ ਪ੍ਰੈਸ ਵਾਲੇ ਨੇ ਕੁਦਰਤੀ ਤੌਰ ਤੇ ਮਜੂਦਾ ਹਲਾਤਾਂ ਬਾਰੇ ਪੁੱਛਣਾ ਹੁੰਦਾ ਔਰ ਮੈਂ ਬੜਾ ਬਲਕਿ ਸਪਸ਼ਟ ਵੀ ਕਿਹਾ ਕਿ ਜੇਰਾ ਭਾਰਤੀ ਜਨਤਾ ਪਾਰਟੀ ਦੇ ਵਿੱਚ ਜੇ ਛੱਜਨ ਕੁਮਾਰ ਬਰਗਿਆਨ ਨੂੰ ਅੰਦਰ ਕੀਤਾ ਕਰਤਾਰ ਪ੍ਰਸਾਦ ਦਾ ਲਾਂਗਾ ਖੁੱਲਿਆ ਬ੍ਰੈਕਿਸਟ ਕਾਤੋਂ ਹੋਈ ਆ ਚੰਗੇ ਕੰਮ ਵੀ ਹੋਏ ਨੇ ਪਰ ਅਜੇ ਸਾਡੇ ਬੰਦੀ ਸਿੰਘਾਂ ਦੀ ਰਿਹਾਈ ਦਾ ਮਾਮਲਾ ਲਟਕ ਰਿਹਾ ਕਿਸਾਨਾਂ ਦੇ ਮਾਮਲੇ ਲਟਕ ਰਹੇ ਨੇ ਭਾਈ ਰਾਜਵਾਨ ਦੀ ਫਾਸੀ ਦੀ ਸਜ਼ਾ ਨੂੰ ਉਮਰ ਕਾਇਰ ਵੀ ਤਬਦੀਲ ਕਰਨ ਦੀ ਗੱਲ ਜਗਤਾਰ ਸਿੰਘ ਵਾਰੇ ਬਰਗੇ ਸਿੰਘਾਂ ਦੀ ਰਿਹਾਈ ਦੇ ਮਸਲੇ ਲਟਕ ਰਹੇ ਨੇ ਇਹ ਗੱਲਾਂ ਵੀ ਮੈਂ ਵਰਕਿਆ ਕੀਤੀਆਂ ਪਰ ਕਾਂਗਰਸ ਨੂੰ ਵੀ ਅਸੀਂ ਭੁਲਾ ਨਹੀਂ ਸਕਦੇ ਉਹਦੇ ਪਾਪ ਜਿਹੜੇ ਕੀਤੇ ਆ ਕਾਂਗਰਸਾਂ ਜਿਹੜਾ ਕਤਲਿਆਕ ਕੀਤਾ ਸਾਡੇ ਸਿੰਘਾਂ ਦਾ ਔਰ 1984 ਦੇ ਵੀ ਜੋ ਭਾਰਤੀ ਫੌਜ ਦਾ ਹਮਲਾ ਸ੍ਰੀ ਅਕਾਲ ਤਖਤ ਸਾਹਿਬ ਤੇ ਹੋਇਆ ਸਿੰਘਾਂ ਦਾ ਲਹੂ ਲਹਾਨ ਕੀਤਾ ਸਿੱਖਾਂ ਦੀ ਕਾਤਲ ਜਮਾਤ ਨੂੰ ਵੀ ਅਸੀਂ ਕਦੇ ਭੁਲਾ ਨਹੀਂ ਸਕਦੇ ਤੇ ਜਿਸ ਤਰ੍ਹਾਂ ਸਿੱਖ ਭਾਈਚਾਰੇ ਦੇ ਬਾਰੇ ਕਾਂਗਰਸੀ ਉਮੀਦਵਾਰ ਨੇ ਬੋਲਿਆ ਤੇ ਉਹਦੇ ਵਿਰੋਧ ਦੇ ਵਿੱਚ ਸਿੱਖ ਭਾਈ ਤਰ੍ਹਾਂ ਇਕੱਠਾ ਹੋਇਆ ਤਾਂ ਉਹਦੀ ਮੈਂ ਪ੍ਰਸ਼ੰਸਾ ਕੀਤੀ ਆ ਇਹ ਤਾਂ ਵੱਧ ਦਾ ਕੋਈ ਨਾ ਤਾਂ ਬੀਜੇਪੀ ਦੀ ਚੋਣ ਰੈਲੀ ਜਿਹੀ ਹੈ ਨਾ ਤਾਂ ਬੀਜੇਪੀ ਨਾਲ ਹਰਾ ਕੇ ਚੋਂ ਲੜਦਾ ਕੋਈ ਪ੍ਰੋਗਰਾਮ ਤੇ ਇਸ ਗੱਲ ਨੂੰ ਬਾਤ ਦਾ ਬਤੰਗਰ ਬਣਾਉਣਾ ਖਾਂਦੇ ਦੀ ਦਾੜੀ ਹਿਲਣ ਵਾਲੀ ਗੱਲ ਹੈ